ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸਾਰੇ ਹੀ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਸਾਡਾ ਬਲੌਗ ਹੈਗਾ ਏ ਜੀ, ਮੈਂ ਚੱਲਿਆ ਸੀਗਾ ਅਭੀ ਦੇ ਘਰਾਂ ਤੇ ਅੱਜ ਪੇਪਰ ਵੀ ਸੀਗਾ ਉਹਨਾਂ ਦਾ। ਬਾਕੀ ਦੇਖਦੇ ਆ, ਸ਼ਾਇਦ ਕੈਂਸਲ ਹੋ ਗਿਆ। ਮੇਰਾ ਭਾਈ ਤਾਂ ਛੁੱਟੀ ਪਰ ਤਾ ਅੱਜ, ਤੇ ਦੇਖਦੇ, ਚਲੋ ਆਜੋ। ਚਲੋ ਜੀ, ਅਸੀਂ ਅੱਧ ਚ ਆ ਚੁੱਕੇ ਹਾਂ ਤੇ ਮਿਲਦੇ ਆ। ਉਹ ਬੱਲੇ, ਤਾਂ ਉਹ ਤੂੰ ਵੀ ਉਰੇ ਬੈਠਾ?
ਸਤਿ ਸ੍ਰੀ ਅਕਾਲ ਜੀ।
ਹੋਰ?
ਵਧੀਆ ਜੀ।
ਸਕੂਲ ਨਹੀਂ ਗਿਆ?
ਛੁੱਟੀ ਅੱਜ ਯਾਰ, ਪੇਪਰ ਤਾਂ ਪੇਪਰ ਬੜੀ ਕਲਾਸਾਂ ਬਾਰ੍ਹਵੀਂ ਦਾ।
ਹੂੰ।
ਰਿਜ਼ਲਟ ਨਹੀਂ ਪੇਪਰ ਹੈਗਾ।
ਅੱਛਾ ਅੱਛਾ ਆ।
ਤੂੰ ਕਿੱਥੇ, ਅਭੀ ਕੋਲ ਚੱਲਿਆ?
ਹਾਂ ਹਾਂ, ਆ ਚੱਲੀਏ ਆ ਚੱਲੀਏ।
ਐ ਲਈ ਚਲੋ।
ਹੋਰ?
ਵਧੀਆ।
ਹੂੰ।
ਤੂੰ ਹੁਣ ਕਿੱਥੇ ਰਿਹਾ?
ਮੈਂ ਤਾਂ ਯਾਰ ਕੰਮ ਨੂੰ ਚੱਲਿਆ ਤਾ, ਮੈਂ ਕਿਹਾ ਚੱਲ ਅੱਧ ਨੂੰ ਘੁੰਮ ਆਈਏ ਅਭੀ ਕੋਲ ਨੂੰ।
ਚਲੋ ਫਿਰ ਚੱਲੀ ਘਰ।
ਹੋਰ?
ਬਸ ਵਧੀਆ।
ਹੂੰ। ਆ ਚਿੱਟੀ ਸ਼ਰਟ ਕਾਹਤੇ ਪਾ ਲਈ ਤੇ ਅੱਜ?
ਉਹ ਬਾਈ ਜੀ, ਤੈਨੂੰ ਕਿਆ ਪਤਾ ਚਿੱਟੀ ਸ਼ਰਟ ਪਾਉਣੀ।
ਆ ਮੁੰਡੇ ਨੇ ਕੰਨੀ ਨੱਥੀਆਂ ਹੀ ਪਾਈਆਂ ਐ। ਇਹ ਕਬੂਤਰਾਂ ਦਾ ਸ਼ੌਂਕੀ ਹੈ ਜੀ ਪੂਰਾ ਮੁੰਡਾ। ਆ ਸਾਡਾ ਪਿੰਡ ਹੈ ਜੀ ਹੂੰ।
ਛੋਟਾ ਜਿਹਾ।
ਮੈਂ ਤਾਂ ਇਹਦਾ ਮੈਂ ਕਿਹਾ ਅੱਜ ਯਾਰ ਉਹ ਆ ਪੇਪਰ ਆ ਤੁਹਾਡਾ।
ਨਾ, ਅੱਜ ਪੇਪਰ ਨਹੀਂ, ਕੱਲ ਦਾ ਪੇਪਰ।
ਹਾਂ।
ਕੱਲ੍ਹ ਨੂੰ ਇੱਕ ਪੇਪਰ ਉਹਦਾ ਕੰਪਿਊਟਰ ਦਾ।
ਅੱਛਾ। ਹਾਂ।
ਤੇ ਹੁਣ ਅਭੀ ਘਰਾਂ ਕੰਮ ਜਿਹਾ ਕਰਦਾ ਤਾ, ਮੈਂ ਕਹਦੀ ਮੰਮੀ ਮੈਨੂੰ ਕੰਮ ਨਾ ਲਾ ਲੈ, ਮੇਰਾ ਘਰ ਇੱਧਰ ਨੂੰ ਆ ਗਿਆ।
ਹਾਂ। ਅੱਛਾ ਅੱਛਾ, ਦੇਖ ਲਾ ਬਾਈ, ਬ- ਬੰਦਾ ਬਚਦਾ ਫਿਰਦਾ ਬਾਈ।
ਹੋਰ ਚਲੇ ਜਾਂਦੇ ਸਾਰੇ ਜਦੋਂ ਬੰਦੇ ਨੂੰ ਕੰਮ ਲਾ ਦਿੰਦੇ।
ਹੂੰ। ਹੂੰ। ਚੱਲ ਯਾਰ, ਕੰਮ ਤਾਂ ਕਰਨੇ ਹੁੰਦੇ ਘਰ ਦੇ।
ਅੱਛਾ, ਉਹ ਮੇਰਾ ਘਰ ਮੈਂ ਮੈਂ ਹਾਂ ਬਾਈ।
ਹੂੰ। ਹੋਰ ਸੁਣਾ?
ਯਾਰ ਵਧੀਆ ਬਸ।
ਹੂੰ। ਆ ਪਿੱਛੇ ਮੁੰਡੇ ਨੇ ਲਿਖਾਇਆ ਆਗੇ ਬੜੋ ਪੀਐਨਜੀ ਚੁਣੋ ਹੈ। ਨਹੀਂ ਆ ਅੱਜ ਚੱਲਦੀ ਫਿਰਦੀ ਮਸ਼ਹੂਰੀ ਕਿੱਥੇ ਦੇਣ ਲੱਗ ਗਿਆ ਤੂੰ?
ਉਹ ਨਹੀਂ ਯਾਰ, ਉਹ ਮੁੰਡਾ ਲੈ ਕੇ ਆਇਆ ਸ਼ਰਟਾਂ ਪਾ ਲਈ ਮੈਂ।
ਅੱਛਾ ਅੱਛਾ।
ਮੈਂ ਤੂੰ ਵੀ ਪਾ ਲਈ, ਦੋ ਤੀਆਂ।
ਹੂੰ।
ਤੇ ਹੁਣ ਉਹ ਕਹਿੰਦਾ ਲੈ ਪਾ ਲਿਆ ਕਰੀ, ਮੈਂ ਕਿਹਾ ਲਿਆ ਉਰੇ।
ਲਓ ਜੀ, ਘਰ ਵੀ ਆ ਗਿਆ ਵੀਰਾ।
ਉਹ ਵੀ ਮਿਲ ਗਿਆ, ਉਹ ਆ ਗਿਆ ਬਾਹਰ ਵੀ।
ਉਹ ਬੱਲੇ ਬੱਲੇ, ਪਹਿਲਾਂ ਹੀ ਮੋਟਰਸਾਈਕਲ ਕੱਢ ਲਿਆ ਹੈ। ਉਹ ਬਾਈ, ਅਸੀਂ ਕਿਤੇ ਜਾਣਾ ਨਹੀਂ ਹੈਗਾ, ਉਰੀ ਰਹਿਣਾ।
ਤੇਰੇ ਬਾਅਦ
ਹੋਰ ਸੁਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਵੀਰਾਂ ਔਰ ਭੈਣਾਂ ਨੂੰ ਸਤਿ ਸ੍ਰੀ ਅਕਾਲ ਜੀ।
ਹੂੰ। ਹੋਰ ਫਿਰ ਅੱਜ ਆ ਮੋਟਰਸਾਈਕਲ ਕੱਢਿਆ?
ਹਾਂਜੀ, ਮੈਂ ਵਧੀਆ। ਯਾਰ ਨਹੀਂ, ਅੱਜ ਮੈਨੂੰ ਛੁੱਟੀ ਦੀ ਨਾ, ਤਾਂ ਕਰਕੇ ਘਰ ਦੇ ਕਹਿੰਦੇ ਕੰਮ ਕਰਾਂ, ਤਾਂ ਕਰਕੇ।
ਹਾਂ। ਪੇਪਰ ਕੱਲ ਦਾ ਵਧੀਆ ਹੋਇਆ?
ਪੇਪਰ ਬਹੁਤ ਵਧੀਆ ਪੇਪਰ ਹੈਗਾ ਤਾਂ ਕੱਲ੍ਹ ਆਪਣਾ
ਹਾਂ।
ਸਰੀਰ।
ਫਿਜ਼ੀਕਲ ਦਾ ਪੇਪਰ ਦਾ, ਸੱਠ ਨੰਬਰ ਦਾ ਪੇਪਰ ਤਾਂ ਲੱਗਦਾ ਆ ਜੂਗੇ ਪੰਜਾਹ ਕੁ।
ਹਾਂ। ਅੱਛਾ। ਇਹ ਤਾਂ ਕਹਿੰਦਾ ਕਹਿੰਦਾ ਆ ਵੀ ਕੰਮ ਪਰ ਲਾਇਆ ਪਿਆ, ਕਹਿੰਦਾ ਡੰਡੇ ਪਰ।
ਨਹੀਂ ਨਹੀਂ ਯਾਰ, ਉਹ ਪਤਾ ਕਿਆ ਹੋਇਆ ਕੱਲ੍ਹ, ਘਰਦਿਆਂ ਨੇ ਗਾਹ ਪਾਇਆ ਪਿਆ, ਤਾਂ ਕਰਕੇ ਛੁੱਟੀ, ਤੈਨੂੰ ਪਤਾ ਫਿਰ ਘਰਦਿਆਂ ਦਾ ਕੰਮ ਕਰੋ ਕਰਾਉਣਾ ਪੈਂਦਾ।
ਹੂੰ। ਹਾਂ। ਹਾਂ, ਉਹ ਨਹੀਂ ਨਹੀਂ, ਗਾਹ ਦਾ ਗਾਹ ਦਾ ਜਦ ਘਰ ਦੇ ਕੰਮ ਕਰਨਾ ਬੁਰੀ ਗੱਲ ਥੋੜੀ ਹੈ।
ਤੁਸੀਂ ਆ ਕੇ ਹੁਣ ਤੁਸੀਂ ਕਰਾਉਂਗੇ ਮੇਰੇ ਨਾਲ,
ਨਾ ਨਾ ਬਾਈ, ਮੈਂ ਤਾਂ ਮੈਂ ਨਹੀਂ ਕਰਾਉਣਾ ਯਾਰ, ਹੱਦ ਹੋ ਗਈ ਯਾਰ।
ਕਰਾਉਣਾ ਤਾਂ ਪੈਣਾ ਹੈ।
ਹੂੰ। ਜੇ ਆਂਟੀ ਕਹੂੰਗੀ ਫਿਰ ਕਰਾਉਂਗਾ, ਨਹੀਂ।
ਆਂਟੀ ਕੋਲ ਨੂੰ ਚੱਲਦੇ ਹਾਂ, ਕਰਾਉਣਾ ਪੈਣਾ ਯਾਰ।
ਹਾਂ, ਆਂਟੀ ਨੇ ਤਾਂ ਕਹਿ ਹੀ ਦੇਣਾ।
ਕਣਕ ਹਲੇ ਕਣਕ ਇੰਨੇ ਦਿਨ ਦੀ ਪਈ ਸੀ, ਸਾਫ਼ ਕਰਨੀ ਤੀ।
ਹੂੰ। ਆ ਮੋਟਰਸਾਈਕਲ ਇਹ ਵੀ ਮੈਨੂੰ ਲੱਗਦਾ ਵੀ ਧੋਊਂਗਾ ਅੱਜ, ਹਨਾ?
ਮੋਟਰਸਾਈਕਲ ਧੋਣਾ ਯਾਰ, ਕਈ ਦਿਨ ਹੋ ਗਏ ਇਹਨੂੰ।
ਹੂੰ।
ਹੋਰ ਕਿਆ।
ਨਵਾਂ ਬਣਾਉਣਾ, ਚਿਕਣਾ ਬਣਾਉਂਗੇ ਇਹਨੂੰ ਆਪਾਂ।
ਇਹਦਾ ਇੱਕ ਨਾ ਟਾਇਰ ਪੈਂਚਰ ਹੋ ਗਿਆ ਤਾਂ ਮੇਰੇ ਤੇ, ਹੋਰ ਵੀ ਨਵਾਂ ਹੀ ਪਵਾਤਾ ਆਪਾਂ ਨੇ।
ਹਾਂ ਅੱਛਾ। ਹੂੰ ਮੈਂ ਇਹਦੀ ਗੱਲ ਕਰਦਾ, ਮੈਂ ਕਿਹਾ ਇਹਨੇ ਚਿੱਟੀ ਸ਼ਰਟ ਕਿਹੜੇ ਸੋਚੇ ਰੰਗ ਪਰ ਪਾ ਲਈ।
ਉਹ ਬਾਈ ਜੀ ਤੈਨੂੰ ਕੀ ਪਤਾ ਯਾਰ ਚਿੱਟੀ ਸ਼ਰਟ।
ਇਹਦੇ ਪਤਾ ਕਿਸੇ ਨੇ ਸੌਦਾ ਲਾਉਣਾ ਤਾਂ ਕਰਕੇ
ਹਾਂ
ਹਾਂ, ਦੇਖਣ ਆਉਣਾ ਤਾਂ ਕਿਸੇ ਨੇ ਤਾਂ
ਹਟਣਾ ਇਹਨੇ।
ਆ ਕੱਛਾ ਵਾ, ਕੱਛਾ ਪਾਇਆ ਵਾ ਨਾਲ ਹੈ।
ਕਰਕੇ ਬਾਈ।
ਚਿੱਟੀ ਸ਼ਰਟ ਦਾ ਵੀ ਜਲੂਸ ਕੱਢਿਆ ਹੋਇਆ ਇਹਨੇ ਤਾਂ।
ਉਹ ਕਿਆ ਕਿਆ ਕਹਿ ਜੱਸ ਇਹਨੂੰ ਕਿਆ ਕਿਆ ਕਰਦਾ
ਕਹਿਣਾ ਕੋ
ਕੋਲ ਹਾਫਸੀ ਕਹਿੰਦਾ ਹਾਫਸੀਆਂ ਨੂੰ ਵੀ ਫੇਲ ਕਰਿਆ ਹੋਇਆ ਇਹਨੇ ਤਾਂ।
ਕੌਲਾ ਆਪਸੀ। ਜੇ ਕਿਸੇ ਮੇਰੇ ਵੀਰ ਨੇ ਵੀ ਉਹ ਕਰਨਾ ਹੋਵੇ ਨਾ, ਫੋਟੋ ਖਿਚਾਉਣੀ ਹੋਵੇ।
ਹਾਂ, ਕਲੈਬ ਕਰਨੀ ਹੋਵੇ ਕਿਸੇ ਨੇ, ਸਿੱਧੂ ਮੂਸੇਵਾਲੇ ਨੇ ਪਹਿਲਾਂ ਇਹ ਤੇ ਇਹਤੇ ਕਲੈਬ ਕਰਨਾ ਸਿੱਖੀ ਤੀ,
ਹੂੰ
ਜੀ
ਤਾਂ ਕਰਕੇ।
ਹੂੰ
ਬਸ ਕੱਟ ਕਰ ਦੇ
ਹੋਰ
ਐ ਬਾਈ, ਤੁਸੀਂ ਤਾਂ ਕੰਮ ਕਰਨ ਲੱਗੇ ਵੇ ਯਾਰ।
ਬਾਈ, ਕਰਨਾ ਪੈਂਦਾ।
ਲੈ ਯਾਰ, ਕੰਮ ਕਰਨਾ ਨਹੀਂ ਹੈਗਾ ਇਹਨੇ, ਆਉਂਦੀ ਸਾਰੇ ਮੈਨੂੰ ਕੰਮ ਪਰ ਲਾ ਲਾ, ਦੇਖ ਲਾ।
ਇਹ ਤੈਨੂੰ ਮੈਂ ਕਿਆ ਕਿਹਾ ਤਾ?
ਹੋਰ ਝਾੜੂ ਫੜੀ ਮਾੜਾ ਜਿਹਾ
ਕਿਹਾ ਤਾ ਨਾ ਕੁਛ ਪਹਿਲਾਂ। ਝਾੜੂ ਫੜਾਤਾ, ਜਾਦੂ ਫੜਾਤਾ।
ਆਹ ਜਿਹੜੀ ਪੇਟੀ ਆ ਨਾ ਜੀ, ਇਹ 'ਚ ਨਾ ਪੁਰਾਤਨ ਖਜ਼ਾਨਾ ਪਿਆ, ਪੁਰਾਤਨ ਖਜ਼ਾਨਾ।
ਕਾਹਦਾ ਜੀ? ਅੱਛਾ, ਇਹ
ਬਾਈ ਪਿਆ ਏ। ਤੈਨੂੰ ਇਹ ਰਾਜ ਦੱਸਣ ਨੂੰ ਕਿੰਨੇ ਵਾਰੀ ਕਿਹਾ?
ਸੌਰੀ ਬਾਈ, ਮੈਂ ਤੁਹਾਨੂੰ ਰਾਤ ਦੱਸਤਾ, ਕਿਸੇ ਨੂੰ ਅੱਗੇ ਨਹੀਂ ਦੱਸਣਾ, ਕਿਸੇ ਨੂੰ ਅੱਗੇ ਨਹੀਂ ਦੱਸਣਾ ਹੈਗਾ, ਠੀਕ ਆ।
ਇਹ ਰਾਜ ਇਹ ਰਾਜ ਆ, ਠੀਕ ਆ, ਇਹ ਖੂਫੀਆ ਰਾਜ ਆ।
ਐ ਚ ਕਿਆ ਬਈ ਯਾਰ?
ਇਹਦੇ ਚ ਹੈਗਾ ਸਾਡਾ ਦਾਦੇ ਦਾਦੀਆਂ ਦਾ ਖਜ਼ਾਨਾ, ਜਿਹੜਾ ਉਹਨਾਂ ਨੇ ਸਾਡੇ ਵਾਸਤੇ ਅੱਜ ਤੁਹਾਨੂੰ ਦਿਖਾ ਵੀ ਦਿੰਦੇ ਵੀਰ ਫੜੀ ਸਾਰੇ ਕਰ।
ਖਜ਼ਾਨਾ ਦਿਖਾ ਤਾਂ ਦੋ ਖਜ਼ਾਨਾ। ਚੱਕੋ ਚੱਕੋ ਚੱਕੋ, ਉਹ ਖਾ।
ਇੱਕ ਮਿੰਟ, ਸਾਰੇ ਆਪਣਾ ਦਿਲ ਥਾਮ ਕੇ ਬੈਠੇ ਹੋ, ਖਜ਼ਾਨਾ ਨਿਕਲ ਲੱਗਿਆ।
ਹਾਂ, ਦਰਸ਼ਕ ਵੀਰ,
ਇੱਕ ਦੋ ਤਿੰਨ।
ਓ ਬਾਈ ਜੀ, ਕਿੰਨਾ ਖਜ਼ਾਨਾ ਇਹਦਾ ਬਾਈ, ਖਜ਼ਾਨਾ ਤਕੜਾ ਹੀ ਆ।
ਇਹ
ਉਹ ਆ ਗਿਆ ਦੇ ਵਿੱਚ, ਖਜ਼ਾਨੇ ਦੇ ਵਿੱਚ ਚੂਹੀ ਦੀ, ਇਹ ਚੂਹੀ ਨੂੰ ਹੱਥ ਪਾ ਲਿਆ ਜੀ।
ਚੂਹੀ ਚੂਹੀ ਦੀ ਚੂਹੀ ਦੀ ਛਿਪਕਲੀ ਦੀ ਛਿਪਕਲੀ ਦੀ
ਦੇਖੋ ਜੀ, ਸੱਪ ਨਾ ਹੋਵੇ ਵਿੱਚ ਜੀ।
ਆਹ ਦੇਖੋ ਜੀ, ਇਹ ਆ ਅਸਲੀ ਖਜ਼ਾਨਾ।
ਛਿਪਕਲੀ ਦੀ। ਇਹ ਖਜ਼ਾਨਾ ਹੀ ਹੈ ਇੱਕ ਤਰ੍ਹਾਂ ਦਾ, ਠੀਕ ਆ।
ਅੱਛਾ ਜੀ,
ਸਹੀ ਗੱਲ ਹੈ ਯਾਰ।
ਕੇ
ਕਣਕ ਤਾਂ ਆਪਣੀ ਠੀਕ ਆ, ਧੁੱਪ ਲਵਾਣੀ ਇਹਨਾਂ ਨੂੰ ਆਪਾਂ ਨੇ ਬਾਹਰ ਕੱਢਣਾ,
ਇਹ ਹੁਣ ਇਹਨੇ ਧੁੱਪ ਧੁੱਪ ਲਵਾਉਣੀ ਆ।
ਯਾਰ ਖਜ਼ਾਨੇ ਨੂੰ ਧੁੱਪ ਨਹੀਂ ਲਵਾਈ ਦੀ ਹੁੰਦੀ ਯਾਰ।
ਲੋਕ ਚੋਰੀ ਕਰ ਲੂੰਗੇ ਬਾਹਰਲੇ
ਉਹ ਨਹੀਂ ਬਾਈ, ਇੱਥੇ।
ਹਾਂ, ਉਹੀ ਤਾਂ ਗੱਲ ਹੈ।
ਲਟੇਰੇ ਆ ਜਾਵੇ ਕਿਤੇ। ਇਹ ਯਾਰ ਆਪਾਂ ਨੇ ਕੱਦੀ ਕਣਕ ਰੱਖੀ ਹੋਈ ਨਾ, ਜਦੋਂ ਮੰਮਾ ਮਾਤਾ ਦਾ ਆਪਰੇਸ਼ਨ ਹੋਇਆ ਤਾਂ ਉਹ ਤੋਂ ਬਾਅਦ ਦੇਖੀ ਨਹੀਂ ਹੈਗੀ ਅਸੀਂ, ਮਤਲਬ ਤਾਂ ਸੁੰਡੀ ਪੈ ਗਈ।
ਅੱਛਾ ਅੱਛਾ। ਉਹ ਆ ਵੀ ਮੈਂ ਕੰਬਲ ਜਿਹਾ ਪਾ ਕੇ ਰੱਖਿਆ ਪਿਆ, ਇਹਦੇ ਪਿੱਛੇ ਗਿਆ ਏ।
ਓਹ ਆਹ ਆ ਵੇਖੋ ਜੀ, ਕਣਕ ਨੂੰ ਮੈਨੂੰ ਲੱਗਦਾ ਸੁੰਡੀ ਪੈ ਗਈ।
ਉਹ ਵੀਰੇ ਚਟਾਈ ਇਹ ਕੰਬਲ ਨਹੀਂ ਹੈਗਾ।
ਇਹ ਜਿਹੜਾ ਖੇਤ ਉਹ ਜਿਹੜਾ ਹੋ ਨਹੀਂ ਹੈਗਾ ਕੇਜੀਐਫ ਚ ਮੋਟਰ ਹੈ ਖੜਾ, ਮੁੰਡਾ ਦੀ ਉਹ ਵੀ ਲਾਇਆ ਵਾ ਸਟੈਂਡ ਪਰ।
ਹਾਂ,
ਉਹ ਦੇਖੀ ਹੇਠਾਂ ਵੀ ਕਿਆ ਯਾਰ, ਮਾੜੇ ਚੱਕੀ ਨੂੰ ਮਾੜਾ ਜਿਹਾ। ਉਹ ਇਹ ਤਾਂ ਸਵਰਗਾਂ ਨੂੰ ਜਾਣੇ ਵਾਲਾ ਸਾਈਕਲ ਆ, ਜਮਦੂਤ ਦਾ ਝੋਟਾ ਬਾਈ ਇਹ ਤਾਂ।
ਦੂਰ ਦਾ ਝੋਟਾ ਹੈ।
ਉਹ ਜੀ ਕੈਮਰਾਮੈਨ ਸਾਡਾ ਨੱਠ ਗਿਆ ਤੇ ਹੁਣ ਚੱਲੇ ਆ ਅਸੀਂ ਝਾੜੂ ਮਾਰਨ।
ਕੋਠਾ ਸਾਫ਼ ਕਰਨ, ਜਿਵੇਂ ਕਿ ਤੁਹਾਨੂੰ ਪਤਾ ਏ ਆਪਾਂ ਨੇ ਕਣਕ ਸੁੱਕਣੀ ਪਾਉਣੀ ਇਹ ਵੀ ਆਪਣਾ ਇਹ ਚਾਚੇ ਦਾ ਘਰ ਹੈ।
ਹੂੰ। ਉਹ ਆ ਕਿਹਦਾ ਘਰ ਆ? ਚਾਚੇ ਦਾ ਨਾ।
ਤੁਸੀਂ ਪੌੜੀ ਦੇਖੋ, ਪੌੜੀ ਚੈੱਕ ਕਰੋ ਮਾੜੀ ਜਿਹੀ।
ਹੂੰ ਇਹ ਬਾਈ ਤਿੰਨ ਚਾਰ ਘਰਾਂ ਨੂੰ ਸਾਂਝੀ ਪੌੜੀ ਲੱਗਦੀ ਆ।
ਇਹ ਸਾਂਝੀ ਲੱਗਦੀ ਆ, ਜਿਕਣਾ ਸਾਂਝੀ ਬਿੱਲੀ ਹੁੰਦੀ ਹੈ ਨਾ, ਉਦਾਂ ਸਾਂਝੀ ਉਹ ਹੁੰਦੀ।
ਹੂੰ
ਯਾਰ ਕੋਠੇ ਪਰ ਤਾਂ ਪਾਣੀ ਆ।
ਅੱਛਾ।
ਮੈਂ ਕਹਿੰਦਾ ਉਰੇ ਨੂੰ ਠੀਕ ਰਹਿਣਾ ਹਨਾ, ਉਰੇ ਨੂੰ ਝਾੜੂ ਮਾਰ ਦਿੰਦੇ
ਹਾਂ, ਓਰੇ ਬਹੁਤ ਗਿੱਲਾ, ਓਰੇ ਫੋਲ ਆ ਤੇ ਆ ਸੁੱਕਾ ਏ।
ਯਾਰ, ਉਰੇ ਤੇ ਚੱਕਣੇ ਦਾ ਡਰ ਨਾ ਹੋ ਜਵੇ, ਤੈਨੂੰ ਪਤਾ ਚੌਂਤੇ ਵਾਲੇ ਆ ਤਾਂ ਕਰਕੇ।
ਲੈ ਦੇਖ ਲਓ ਜੀ।
ਚੌਂਤੇ ਤਾਂ ਹਰੇਕ ਚੀਜ਼ ਜਦੇ ਗਾਇਬ ਹੋ ਜਾਂਦੀ। ਤੁਸੀਂ ਉੱਥੇ ਜੇ ਮੋਟਰਸਾਈਕਲ ਖੜਾ ਤਾ ਕਿਸੇ ਨੇ ਤੁਹਾਡਾ ਤੇਲ ਕੱਢ ਲੈਣਾ ਤੇ ਪੈਂਚਰ ਕਰ ਦੇਣਾ ਮੋਟਰਸਾਈਕਲ।
ਹੂੰ ਹੂੰ ਨਹੀਂ ਨਹੀਂ, ਪਿੰਡ 'ਚ ਆਪਣੇ ਚੰਗੇ ਬੰਦੇ ਹੀ ਬਥੇਰੇ ਆ ਯਾਰ।
ਆਹ ਹਾਲ ਹੁੰਦੇ ਉਰੇ ਦੇ ਜੀ। ਪਿੰਡ ਦੇਖ ਲਓ ਤੁਸੀਂ, ਚੌਂਤਾ ਭੈਣੀ।
ਹੂੰ ਇਹ ਆ ਜੀ ਸਾਰਾ ਪਿੰਡ ਚੌਂਤਾ ਤੇ ਉਹ ਅੱਗੇ ਮੇਰਾ ਪਿੰਡ ਹੈ ਭੈਣੀ।
ਵੈਸੇ ਤਾਂ ਇਹ ਚੌਂਤੇ ਦਾ ਪਿੰਡ ਹੈ ਜੀ, ਭੈਣੀ ਅਗਲਾ ਪਿੰਡ ਆ। ਸਾਨੂੰ ਇੱਕ ਬਹੁਤ ਸਹੂਲਤ ਆ ਜੀ, ਉਹ ਸਾਹਮਣੇ ਗਰਾਊਂਡ ਆ, ਘਰ ਦੇ ਕੋਲ ਗਰਾਊਂਡ ਆ, ਗੁਰਦੁਆਰਾ ਹੈ ਜੀ,
ਨਦੀ। ਹਾਂ, ਆਹ ਗਰਾਊਂਡ ਹੈ ਤੇ ਉਹ ਮਹਾਰਾਜ ਦਾ ਦਰਬਾਰ ਹੈ।
ਗੁਰਦੁਆਰਾ ਵੀ ਆ, ਸਕੂਲ ਵੀ ਸਰਕਾਰੀ ਸਕੂਲ।
ਹਾਂ, ਸਕੂਲ ਵੀ ਨੇੜੇ ਹੈ।
ਪਰ ਇਹ ਪੰਜਵੀਂ ਤੱਕ ਆ। ਇੱਕ ਅਫਸੋਸ ਆ, ਸਾਡੀਆਂ ਉਰੇ ਬਹੁਤ ਯਾਦਾਂ ਜੁੜੀਆਂ ਹੋਈਆਂ ਸਕੂਲ ਦੇ ਨਾਲ।
ਹਾਂ। ਹੂੰ ਉਹ ਯਾਰ ਉਹ ਛੋਟੇ ਹੁੰਦੇ ਨਾ ਜੋ ਵੀ ਹੋਇਆ, ਮਤਲਬ ਬਹੁਤ ਵਧੀਆ ਦਿਨ ਹੁੰਦੇ ਤੇ।
ਹਾਂ ਹਾਂ, ਬਹੁਤ ਵਧੀਆ ਦਿਨ ਤੇ ਆ ਜਦ ਵੀ ਅਸੀਂ ਅਸੀਂ ਆ ਸਾਡੇ ਘਰ ਕੋਲ ਹੁੰਦੇ ਤੇ।
ਹਾਂ, ਹੁਣ ਯਾਰ ਟਾਈਮ ਬੰਦੇ ਨਾ ਜਿਉਂ ਜਿਉਂ ਬੰਦਾ ਜਵਾਨ ਹੁੰਦਾ ਏ, ਜਿਉਂ ਜਿਉਂ ਬੰਦੇ ਦੀ ਉਹ ਜ਼ਿੰਮੇਵਾਰੀਆਂ ਮੈਂ ਪੈ ਜਾਂਦੀਆਂ।
ਹਾਂ, ਜ਼ਿੰਮੇਵਾਰੀਆਂ ਪੈ। ਹੁਣ ਤੂੰ ਹੀ ਦੇਖ ਲੈ, ਤੇਰੀ ਪਲੱਸ ਟੂ ਕਲੀਅਰ ਹੋ ਗਈ ਤੀ, ਤੇਰੇ ਕੋਲ ਜ਼ਿੰਮੇਵਾਰੀ ਆ ਗਈ ਤੀ।
ਹਾਂ ਹਾਂ ਹਾਂ।
ਬੰਦੇ ਦੀ ਨਾ ਪਲੱਸ ਟੂ ਤੋਂ ਬਾਅਦ ਲਾਈਫ ਸ਼ੁਰੂ ਹੋ ਜਾਂਦੀ ਆ।
ਹੂੰ ਬਾਈ ਝਾੜੂ ਮਾਰਦਾ ਹੁਣ ਐਨ ਸਾਫ਼ ਕਰਕੇ ਨਾ, ਸਫਾਈਆਂ ਐਨ ਪੂਰੀਆਂ ਕਰ ਦੇਣੀਆਂ ਹਨਾ।
ਹੋਰ ਹੋਰ ਯਾਰ, ਐ ਕਿਤੇ ਕਣਕ 'ਚ ਮਿੱਟੀ ਪੈ ਜਾਵੇ,
ਹਾਂ, ਉਹ ਚ ਤਾਂ ਮਿੱਟੀ ਪੈ ਰਹੀ ਹੈ।
ਉਹ 'ਚ ਤਾਂ ਮਿੱਟੀ ਪੈ ਲਾਂਗੇ। ਹੋਰ
ਹਾਂ, ਆ ਝਾੜੂ ਬਹੁਤ ਸੋਹਣਾ ਲਿਆਂਦਾ ਵਾ ਤੈਂ।
ਹੋਰ ਪ੍ਰੀਤ, ਝਾੜੂ ਤੈਨੂੰ ਪਤਾ ਯਾਰ, ਅੰਬਾਨੀ ਨਾਲ ਪਿੱਠ ਲੱਗਦੀ ਨਾ ਸਾਡੀ, ਤਾਂ ਕਰਕੇ।
ਓ ਅੱਛਾ।
ਹਾਂ
ਲਓ ਜੀ, ਕਿ ਮੁੰਡਾ ਕਹਿੰਦਾ ਅੰਬਾਨੀ ਦਾ ਨਾ ਪਿੱਠ ਲੱਗਦੀ ਹੈ, ਝਾੜੂ ਤਾਂ ਲਿਆਂਦਾ।
ਹਾਂ, ਬਹੁਤ ਮਹਿੰਗਾ ਯਾਰ, ਘਾਸ ਗਿਆ ਨਾ ਵਿਚਾਰਾ ਤਾਂ ਕਰਕੇ।
ਹੂੰ ਆ ਟੁੱਲੂ ਪੰਪ ਲਵਾ ਲਿਆ, ਪੈਪ ਦਾ ਖੜਾ ਛੱਡਤਾ। ਨਹੀਂ ਜੀ, ਪੈਪ ਨਾਲ ਫੜ ਫੜ ਕੇ ਪਾਣੀ ਪਾਉਣਾ ਪੈਂਦਾ ਤਾਂ।
ਹੋਰ ਯਾਰ,
ਚੱਲ ਆ ਵੀ ਨਹੀਂ, ਇੱਕ ਕੰਮ ਸੌਖਾ ਹੋ ਗਿਆ ਜੀ।
ਟੁੱਲੂ ਪੰਪ ਦੀ ਸੁੱਚ ਦਬਾਓ ਤੇ ਟੈਂਕੀ ਭਰਾਓ, ਟੈਂਕੀ ਭਰਾਓ।
ਹਾਂ, ਜਦ ਟੈਂਕੀ ਭਰ ਗਈ। ਹਾਂ, ਨਹੀਂ ਆ ਵੀ ਤੇ ਚਾਰ ਪੰਜ ਬੰਦੇ ਲਾ ਕੇ ਰੱਖਦਾ ਤਾ, ਇੱਕ ਜਣਾ ਪੈਪ ਫੜੂੰਗਾ।
ਹੋਰ ਨਹੀਂ, ਜਿਹੜੇ ਵੀ ਚਾਰ ਪੰਜ ਜਣੇ ਮੇਰੇ ਕੋਲ ਆਣੇ, ਜਦੇ ਮੰਮੀ ਕੰਮ ਨੂੰ, ਕੋਈ ਕਿਸੇ ਨੂੰ ਝਾੜੂ ਨੂੰ, ਕਿਸੇ ਨੂੰ ਪੋਚੇ ਨੂੰ, ਕਿਸੇ ਨੂੰ, ਦੋ ਜਣੇ ਤਾਂ ਸਾਨੂੰ ਟੈਂਕੀ ਭਰਨੇ ਨੂੰ ਲੱਗ ਜਾਂਦੇ ਤੇ ਤਾਂ ਕਰਕੇ ਜੀ।
ਹੂੰ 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 ਉਹ ਨਹੀਂ ਯਾਰ, ਵੈਸੇ ਤੇਰੀ ਮੰਮੀ ਦਾ ਬਹੁਤ ਨੇਚਰ ਵਧੀਆ। ਚਲੋ ਆਪਣੇ ਤਾਂ ਮਾਤਾ ਜੀ ਆ, ਬਹੁਤ ਬਹੁਤ ਵਧੀਆ ਨੇਚਰ ਵਧੀਆ।
ਕੋਈ ਨਹੀਂ, ਮੇਰੀ ਜਗ੍ਹਾ, ਕੋਈ ਨਹੀਂ, ਇੱਕ ਜਗ੍ਹਾ ਮੇਰੀ, ਇੱਕ ਦਿਨ ਮੇਰੇ ਜਗ੍ਹਾ ਰਹਿ ਲਾ।
ਹਾਂਜੀ। ਨਹੀਂ ਉਹ ਬਾਈ, ਉਹ ਉਹ ਤੇ ਤੇਰੇ ਤੇ ਤੇਰੀ ਕਟਾਈ ਹੁੰਦੀ ਆ, ਸਾਡੀ ਥੋੜੀ ਹੁੰਦੀ ਆ।
ਨਹੀਂ ਨਹੀਂ, ਕਟਾਈ ਨਹੀਂ ਹੁੰਦੀ।
ਸਾਨੂੰ ਤਾਂ ਮਾਤਾ ਜੀ ਪਿਆਰ ਨਾਲ ਰੱਖਦੇ ਆ।
ਆਹੋ।
ਚਲੋ ਜੀ, ਮਿਲਦੇ ਆ ਥੋੜੀ ਦੇਰ ਤੱਕ। ਆਓ ਜੀ, ਅਸੀਂ ਚੱਲੇ ਆ ਹੁਣ ਪੱਲੀ ਲੈਣ। ਆਪਣੀ ਪੱਲੀ 'ਚ ਮੋਰੀਆਂ ਹੋ ਗਈਆਂ ਨਾ ਚੂਹਿਆਂ।
ਹੋਰ ਯਾਰ, ਦੇਖੋ ਜੀ, ਪਹਿਲਾਂ ਆਪਾਂ ਨੇ ਮੱਝਾਂ ਗਾਇਆਂ ਰੱਖੀਆਂ ਸੀ ਤੇ ਤਾਂ ਕਰਕੇ ਐ ਰੁਲਦੀਆਂ ਰਹਿੰਦੀਆਂ ਸੀ।
ਹਾਂ,
ਹੁਣ ਜਦ ਬੰਦਾ ਡੰਗਰ ਰੱਖਣਾ ਛੱਡ ਦਿੰਦਾ, ਸਾਡੇ ਇੱਕ ਦੋ ਪੱਲੀਆਂ ਵੈਸੇ ਹੈ ਵੀ ਹੈਗੀਆਂ ਤੀਆਂ, ਉਹ ਚੂਹਿਆਂ ਨੇ ਖਾ ਲੀਆਂ ਤਾਂ ਕਰਕੇ।
ਉਹ ਚੂਹਿਆਂ ਨੇ ਬਰਬਾਦ ਕਰਤੀਆਂ। ਹਾਂ,
ਹੁਣ ਅਸੀਂ ਚੱਲੇ ਪੱਲੀ ਲੈਣ ਆਪਣੀ ਦਾਦੀ ਤੇ, ਜਿਨ੍ਹਾਂ ਨੇ ਮੈਸਾਂ ਰੱਖੀਆਂ ਹੋਈਆਂ ਜੀ।
ਅੱਛਾ, ਪੱਲੀ ਸਾਨੂੰ ਮਿਲ ਗਈ।
ਹੁਣ ਆਪਾਂ ਚੱਲੇ ਘਰ ਨੂੰ।
ਹੂੰ
ਬਹੁਤ ਔਖੀ ਮਿਲੀ ਯਾਰ ਪੱਲੀ। ਕਹਿੰਦੇ ਜੇ ਇਹਨਾਂ ਦੀ ਪੱਲੀ ਲੈਣ ਗਏ, ਕਹਿੰਦੇ ਪਹਿਲਾਂ ਇੱਥੇ ਕੱਖ ਤੇ, ਪਹਿਲਾਂ ਕਹਿੰਦੇ ਕੱਖ ਸਿੱਟ ਕੇ ਜਾਓ ਸਾਡੇ ਅੰਦਰ,
ਹੂੰ ਉਹ ਤੇ ਤਾਂ ਗੱਠੇ ਨਹੀਂ ਖੁੱਲੀ।
ਪਹਿਲਾਂ ਗੱਠੇ ਨਹੀਂ ਖੁੱਲੀ ਹੈਗੀ। ਲਾ ਲੈ ਬਸ, ਕੱਟ ਕੱਟ
ਉਹ ਆਪਣਾ ਜਮਦੂਤ ਦਾ ਝੋਟਾ ਖੜਾ।
ਜਾਂਦੇ ਵੇਦਾ ਸਾਡੇ ਬੰਦੇ ਜਾਣਾ ਜਾਂਦੇ।
ਹੂੰ ਨਾ ਬਾਈ, ਚਾਦਰਾਂ ਬਥੇਰੀਆਂ।
ਚਾਦਰਾਂ ਤਾਂ ਨਹੀਂ ਲੈਣੀ ਘਰ ਵਾਸਤੇ? ਲੈ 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 ਲੈ।
ਪੱਲੀ ਕੜੀ ਚ ਗਿਰ ਗਈ ਦੀ,
ਹੋਰ ਮੈਨੂੰ ਤਾਂ ਆਪ ਏਦਾਂ ਹੀ ਲੱਗਦਾ।
ਰੰਗ ਵੀ ਚੁਣਵਾ ਲੈਤਾ ਦਾ ਪੀਲਾ
ਠੀਕ ਆ ਮੰਮੀ, ਕੇ ਮਿਲੀ ਆ, ਬਾਕੀ ਆ ਪਾ ਲੈਂਦੇ ਆ ਦੋ। ਲਾ ਲਓ, ਪਹਿਲਾਂ ਇਹਨੂੰ ਵਿਛਾਇਆ ਹੀ ਹੈ ਜੀ ਨਾ ਤੇ।
ਆਇਆ
ਚਾਦਰਾਂ ਆ ਗਈਆਂ, ਬੈੱਡ ਸ਼ੀਟ ਵਧੀਆ ਕਾਟਨ ਦੀਆਂ ਚਾਦਰਾਂ ਆ ਗਈਆਂ, ਸਿੰਗਲ ਬੈੱਡ ਦੀਆਂ, ਡਬਲ ਬੈੱਡ
ਅੱਛਾ ਲੋ ਜੀ, ਘਰਦਿਆਂ ਨੇ ਆਰਡਰ ਦੇਤਾ, ਕਹਿੰਦੇ ਇੱਕ ਇੱਕ ਪੱਲੀ ਹੋਰ ਚਾਹੀਦੀ। ਹੁਣ ਆਪਾਂ ਜਾਉਂਗੇ ਆਪਣੇ ਭਾਈਆਂ ਵਰਗੇ ਯਾਰ ਕੋਲ ਗੱਡੀ।
ਨਾ ਕਿਆ ਗੱਲ, ਤਰਪਾਲਾ ਤਰਪਾਲਾ ਨਾ ਲਿਆਈਏ।
ਹੋਰ ਯਾਰ ਆ ਜਾ, ਕੱਟ ਦੇ, ਕੱਟ ਦੇ, ਵੀਡੀਓ ਕੱਟ।
ਓਏ ਜਿਹੜਾ ਕੈਮਰਾਮੈਨ ਭੱਜ ਗਿਆ ਤਾਂ ਆ ਗਿਆ, ਉਹ ਭੱਜ ਗਿਆ ਤੇ ਗਿਆ ਤਾਂ।
ਆ ਮਿਲ ਗਿਆ ਜੀ, ਆ ਮਿਲ ਗਿਆ ਤਾਂ ਕੈਮਰਾ। ਸਾਨੂੰ ਸਾਰਿਆਂ ਨੂੰ ਪਿੰਡਾਂ 'ਚ ਇੱਕ ਆਹ ਉਹ ਗੱਲ ਵਧੀਆ ਹੁੰਦੀ ਆ, ਜਿਹਨਾਂ ਘਰ ਦੇ ਹੁਣ ਸਾਡੇ ਸਾਰੇ ਦੇ ਘਰ ਦੇ ਕੰਮਾਂ ਕਰਨ ਜਾਂਦੇ, ਤਾਂ ਕਰਕੇ ਸਾਨੂੰ ਛੁੱਟੀ ਵਾਲੇ ਦਿਨ ਕੰਮ ਆਪ ਕਰਨਾ।
ਹਾਂ ਉਹ ਇਹ ਡਰ ਗਿਆ, ਕਹਿੰਦਾ ਵੀ ਸ਼ਾਮ ਨੂੰ ਅਭੀ ਨੇ ਮੈਂ ਫੇਰ ਕੇ ਲਾੜ ਤਾਂ ਹੀ ਪਾਉਣੀ ਆ।
ਹਾਂ, ਇਹ ਤਾਂ ਆ ਗਿਆ, ਇਹਨੂੰ ਪਤਾ ਇਹਨੇ ਡਰਦਾ ਮੇਰੇ ਤੋਂ।
ਹੂੰ ਇੱਕ ਪੱਲੀ ਹੋਰ ਮਿਲ ਗਈ ਹੈ।
ਲੋ ਵੀ ਆਪਾਂ ਨੂੰ ਹੁਣ ਪਹਿਲਾਂ ਆਪਾਂ ਨੂੰ ਦੋ ਪੱਲੀਆਂ ਦੀ ਲੋੜ ਹੀ ਨਹੀਂ, ਹੁਣ ਤਾਂ ਇਹ ਤਾਂ ਬਥੇਰੀ ਬੜੀ ਇੱਕ ਵਾਰੀ ਆਈ ਨੀ ਆਪਣੀ ਸਾਰੀ ਕਣਕ।
ਹੂੰ
ਪਹਿਲਾਂ ਆਪਾਂ ਨੂੰ ਦੋ ਦੀ ਲੋੜ ਸੀ, ਹੁਣ ਜਿਹੜੀ ਉਹ ਜਿਹੜੀ ਤੂੰ ਕਹਿੰਦਾ ਪੀਲੀ ਜਿਹੀ ਪੱਲੀ, ਉਹ ਆਪਾਂ ਨੇ ਅਗਲੇ ਦੇ ਆਣੀ।
ਹੂੰ
ਚਲੋ ਆ ਜਾਓ, ਪਹਿਲਾਂ ਪੱਲੀ ਵਿਛਾ ਕੇ ਆਉਂਦੇ
ਹੂੰ ਦੇ ਦਿਓ ਖਾਣਾ
ਆ ਜਾਓ। ਇਹ ਨਾ ਆਪਾਂ ਨੇ ਪ੍ਰੀਤ ਵਾਲੇ ਮਕਾਨ, ਇਹ ਨਾ ਹੈਗਾ ਚਾਚੇ ਦਾ, ਇਹ ਇਹ ਵੀ ਆਪਾਂ ਨੇ ਤਿਆਰ ਕਰਾਉਣਾ ਹਾਲੇ।
ਹੂੰ
ਮਕਾਨ ਦਾ ਨਕਸ਼ਾ ਬਹੁਤ ਵਧੀਆ ਵਾ ਅੰਦਰ ਦੇ ਵੈਸੇ। ਇਹ ਇਹ ਨਾ ਤੁਹਾਨੂੰ ਅਗਲੇ ਬਲੌਗ 'ਚ ਦਿਖਾਉਂਗੇ ਅਸੀਂ।
ਹੂੰ ਇਹ ਸਾਰਾ ਮਕਾਨ ਦਿਖਾਉਂਗੇ ਅਗਲੇ ਵਲੌਗ 'ਚ।
ਹਲੇ ਤਾਂ ਹਲੇ ਹਲੇ ਤਾਂ ਇਹਦੇ ਪਰ ਤੂੜੀ ਰੱਖੀ ਹੋਈ ਅੰਦਰ ਤੂੜੀ ਮੇਲਾ।
ਹੂੰ ਹਲ ਤਾਂ ਇਹ ਤੂੜੀ ਵਾਲੇ ਕੰਮ ਆਉਂਦਾ।
ਹਾਂ ਭਾਈ, ਬਾਕੀ ਗੱਲਾਂ ਦੀਆਂ ਗੱਲਾਂ, ਮੈਨੂੰ ਪੌੜੀ ਦਾ ਪੌੜੀ ਬਹੁਤ ਵਧੀਆ ਲੱਗਦੀ।
ਹੂੰ ਪੌੜੀ ਬਾਈ ਸ਼ਾਹੀ ਆ, ਤੁਰਨਾ ਐ ਮਾੜਾ ਧੀੜਾ ਬੰਦਾ ਥੋੜੀ ਤੁਰ ਸਕਦਾ ਇਹਦੇ ਪਰ।
ਲੋ ਵੀ ਤਾਂ ਬੋਲਦਾ ਬਨੇਰੇ ਤੇ
ਹੂੰ
ਤੇਰਾ ਮੁੰਡਾ ਜਾਵੇ ਮੇਰੇ ਤੇ। ਨਾ ਫੜ। ਵੈਸੇ ਇੱਕ ਗੱਲ ਦੇਖੀ, ਬੰਦਾ ਨਾ ਘਰਾਂ ਰਹਿ ਕੇ ਫਸਿਆ ਰਹਿੰਦਾ।
ਹੂੰ ਸ਼ੁਕਰ ਆ ਕਿ ਸਾਡਾ ਪੇਪਰ ਹੁੰਦਾ ਅੱਜ।
ਸਹੀ ਹੈ ਮੈਂ
ਹੋਰ ਯਾਰ, ਪੇਪਰ ਚ ਐ ਹੁੰਦਾ ਬੈਠੇ ਰਹਿੰਦੇ ਆਰਾਮ ਨਾਲ। ਮੈਂ ਤਾਂ ਪਹਿਲਾਂ ਜਾ ਕੇ ਅੱਧਾ ਘੰਟਾ ਸੌਣਾ ਹੁੰਦਾ ਪੇਪਰ ਚ।
ਹਾਂ ਨਹੀਂ ਮੇਰੀ ਗੱਲ ਸੁਣੋ, ਤੁਸੀਂ ਪੜ੍ਹ ਪੁੜ ਕੇ
ਫੇਰ
ਇਸ ਤਾਂ ਪੇਪਰ ਨਹੀਂ ਬਈ, ਅਸੀਂ ਕਿੱਥੇ ਪੜ੍ਹਦੇ ਸੀ ਤਾਂ ਬਸ ਇੱਕ ਨਕਲ
ਜਾਂਦੇ ਆ?
ਬਾਈ ਜੇ ਪੜ੍ਹਨੇ ਦਾ ਜੀ ਜੇ ਪੜ੍ਹਨੇ ਦਾ
ਨਕਲ ਦੇ ਆਸਰੇ ਜਾਂਦੇ ਆ ਰਹੀ
ਨਹੀਂ, ਇਹ ਆ ਜੀ ਪੰਜਾਬ ਦਾ ਨੌਜਵਾਨ ਯੂਥ ਹੈ।
ਜੀ ਕਰਦਾ, ਜਦ ਮੈਂ ਮੇਰਾ ਹੀ ਪੜ੍ਹਨੇ ਦਾ ਜੀ ਕਰਦਾ, ਜੱਸ ਆ ਜਾਂਦਾ।
ਹੂੰ
ਉਹ ਜਦੇ ਕਹਿੰਦਾ ਕਹਿੰਦਾ ਚਲੋ ਚੱਲੀਏ ਘੁੰਮਣ।
ਹੂੰ
ਫਿਰ ਅਸੀਂ ਰੋਪੜ ਨੂੰ ਜਾਂਦੇ ਆ, ਖਾ ਪੀ ਕੇ ਮੁੜ ਆਉਂਦੇ ਆ।
ਹੂੰ
ਆ ਜਾਓ।
ਇਹਦਾ ਇਹਦਾ ਪੜ੍ਹਨੇ ਜੀ ਨਹੀਂ ਕਰਦਾ ਹੈਗਾ।
ਅਸੀਂ ਅਸੀਂ ਦੇਖ ਆਵਾਂਗੇ ਮੈਂ ਪੜਦਾ
ਇਹ ਇਹ ਪੜ੍ਹਦਾ ਪੁੜਦਾ ਨਹੀਂ ਹੈਗਾ, ਇਹ ਸਕੂਲ 'ਚ ਜਾ ਕੇ ਕੁੜੀਆਂ ਨੂੰ ਡਰਾਉਂਦਾ ਏ।
ਲਓ ਜੀ ਕਣਕ ਚਕਾਤੀ ਇਹਨੂੰ ਬੜੇ ਭਲਵਾਨ ਨੂੰ।
ਜੈਸਾ ਆ ਗਿਆ, ਜੈਸਾ ਆ ਗਿਆ।
ਉਹ ਬੱਲੇ ਬੱਲੇ, ਜਿਹਦਾ ਨਾਮ ਲਿੱਤਾ ਉਹੀ ਹਾਜ਼ਰ ਹੈ।
ਲੋ ਜੀ ਮੇਰੇ ਮਿੱਤਰੋ, ਜਿਹੜੇ ਬੰਦੇ ਨੂੰ ਆਪਾਂ ਨੇ ਯਾਦ ਕਰਦੇ ਯਾਦ ਕੀਤਾ ਸੀ, ਉਹ ਆ ਗਿਆ।
ਅਕਾਲ
ਬਹੁਤ ਐਨਾ ਚਾਹੀਦਾ ਬੰਦਾ ਜਿੰਨਾ ਇਹ ਆ, ਤੈਨੂੰ ਪਤਾ ਹੀ ਆ ਅਸੀਂ ਕੌਣ ਹੁੰਦੇ ਆ।
ਹੋ ਬਾਈ ਜੀ, ਕਹਿ ਹੋ?
ਬਾਈ ਕਣਕ ਮੰਨ ਲਾ ਕਣਕ ਵੇਚਣ ਚੱਲੇ।
ਉਹ ਨਹੀਂ ਯਾਰ,
ਬਾਈ ਕਾ ਭਾਈ ਮਾੜੇ ਦਿਨ ਆ ਗਏ, ਮਾੜੇ ਦਿਨ ਆ ਚੁੱਕੇ ਆ ਫਿਰ ਹੈ।
ਹੂੰ ਉਹ ਕਣਕ ਵੇਚਣ ਕਾਹਨੂੰ ਧੁੱਪ 'ਚ ਪਾਉਣੀ ਯਾਰ।
ਜਿਹੜਾ ਪਛਾਣ ਚੱਲੇ ਆ ਬਈ, ਇੰਨਾ ਘੱਟ ਰਾਸ਼ਨ ਖਾਂਦੇ ਤੁਸੀਂ।
ਉਹ ਨਹੀਂ ਯਾਰ, ਸਾਨੂੰ ਥੈਲਾ ਨਹੀਂ ਮਿਲਿਆ ਤਾਂ ਕਰਕੇ। ਆ ਜਾਓ ਚੱਲੀਏ, ਉੱਠ ਆ ਜਾਓ, ਕੋਠੇ ਤੇ ਚੱਲੀਏ।
ਥੈਲਾ ਪੱਲੀ ਵਿੱਚੇ ਪਾ ਲੈਣੀ ਦੀ ਕਣਕ।
ਪੱਲੀ ਵਿੱਚ ਵਾਲੀਆਂ ਗੇਮ।
ਉਹ ਇਹਨੂੰ ਇਹਨੂੰ ਚਕਾਤਾ ਥੈਲਾ, ਪਤਾ ਕਿਆ ਕਰਦਾ?
ਨਹੀਂ ਨਹੀਂ,
ਧਰ ਪੈ ਗਈ ਉਹ ਦੇਖ।
ਗੱਲ ਤਾਂ ਸੁਣ,
ਸਰੀਰ ਹੈਗਾ, ਸਰੀਰ ਹੈਗਾ।
ਆਹ ਪੈਟਰੋਲ ਪੰਪ ਵਾਲੇ ਆ ਤਾਂ ਛਪਾਇਆ ਕਿਹਦੇ ਕੋਲ ਆ ਪਹਿਲਾਂ ਮੈਨੂੰ ਐ ਦੱਸ।
ਮੈਂ ਉਹ ਸਭ ਤੋਂ ਪਹਿਲਾਂ ਮੈਂ ਆਈ ਦੇਖਿਆ। ਲਓ ਜੀ, ਹੁਣ ਕਣਕ ਅਸੀਂ ਫੁੱਲਣੀ ਸ਼ੁਰੂ ਕਰਤੀ ਆ ਤੇ
ਹਲੇ ਤਾਂ ਹੋਰ ਕਣਕ ਥੱਲੇ ਤੇ ਆਣੀ ਆ।
ਕੋਈ ਨਾ, ਆ ਜੂਗੀ ਹੌਲੀ ਹੌਲੀ। ਪਹਿਲਾ ਥੈਲਾ ਇਹਨੇ ਚੱਕਿਆ, ਬੱਕੀਆਂ ਅੰਦਰ ਕਰਾ ਦੀਆਂ।
ਬਸ ਤੁਹਾਨੂੰ ਪਤਾ ਹੈ ਅੱਜ ਦੀ ਨੌਜਵਾਨ ਪੀੜ੍ਹੀ, ਮੇਰੇ ਡੈਡੀ ਦਾ ਕਹਾਣਾ ਜੱਸ ਕਿਆ ਕੇ ਕਰਦਾ, ਨਵੀਂ ਉਮਰ ਦੇ ਮੁੰਡੇ।
ਜਾ ਕਣਕ ਅਸੀਂ ਫੋਲ ਦਿੱਤੀ ਆ ਤੇ ਚਲੋ ਫਿਰ ਵੀਡੀਓ ਹੋ ਗਈ ਪੂਰੀ ਸਾਡੀ ਤੇ ਮਿਲਦੇ ਆ ਤੁਹਾਨੂੰ ਕਿਸੇ ਅਗਲੇ ਵਲੌਗ 'ਚ।
ਮਿਲਦੇ ਆ ਤੁਹਾਨੂੰ ਨੈਕਸਟ ਬਲੌਗ ਦੇ ਵਿੱਚ।
Bye bye.